ਤੇ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਿਆ ਕਿ ਮੈਂ ਇੱਥੇ ਆਈ ਹਾਂ।
ਅਰਦਾਸ ਕਰੋ ਇਹਨਾਂ ਵਾਸਤੇ। ਅੱਜ ਭੈਣ ਜੀ ਇੱਥੇ ਤੁਹਾਡੇ ਸਾਰਿਆਂ ਲਈ ਅਰਦਾਸ ਕਰਨ ਆਏ ਨੇ।
ਤੇ ਜੋ ਤੁਸੀਂ ਕਰ ਰਹੇ ਹੋ ਉਹ ਤਾਂ ਅਸੀਂ ਕਰ ਹੀ ਨਹੀਂ ਸਕਦੇ।
Thank you ma'am. ਰੋਜ਼ ਡੋਨਰ ਵੀ ਆਉਂਦੇ ਨੇ, ਰੋਜ਼ ਮਰੀਜ਼ ਵੀ ਆਉਂਦੇ ਨੇ, ਇਹ ਸਭ ਤੋਂ ਵੱਡੀ ਗੱਲ। ਇਹੀ ਮੈਸੇਜ ਹੁੰਦਾ,
ਤੁਸੀਂ ਵੀ ਸਭ ਆਓ, ਭਾਵੇਂ ਦਸ, ਭਾਵੇਂ ਪੰਦਰਾਂ, ਵੀਹ, ਕੁਛ ਵੀ।
ਵੈਸੇ ਹੀ ਬੈਠਣ ਆ ਜਾਓ, ਹੌਸਲਾ ਹੀ ਦੇ ਜਾਓ ਲੋਕਾਂ ਨੂੰ।
ਬਿਲਕੁਲ।
ਤਾਂ ਹੁਣ ਉਹਨਾਂ ਦੇ ਹਾਲਾਤ ਸਾਨੂੰ ਸਮਝ ਆ ਰਹੇ ਨੇ ਯਾਰ ਕਿ ਬੜੇ ਮਜਬੂਰ ਨੇ, ਘਰੇ ਬੱਚੇ ਛੋਟੇ ਨੇ। ਹੁਣ ਇਹ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਘਰੇ ਬਹਿ ਕੇ ਮਹਿਸੂਸ ਕਰਾਉਣਾ ਤੇ ਉਠਾ ਕੇ ਇੱਥੇ ਲੈ ਕੇ ਆਉਣਾ, ਇਹ ਬੜਾ ਵੱਡਾ ਟਾਸਕ ਹੈ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਜਿਵੇਂ ਜਾਣਦੇ ਹੋ, ਅਸੀਂ ਆਪਣੀ Ek Zaria ਫਾਊਂਡੇਸ਼ਨ ਵਾਲੀ ਜਗ੍ਹਾ ਤੇ ਖੜੇ ਹਾਂ ਤੇ ਅੱਜ ਸਾਡੇ ਕੋਲ ਪੰਜਾਬੀ ਇੰਡਸਟਰੀ ਚੋਂ ਆਰਟਿਸਟ ਮਾਹੀ ਸ਼ਰਮਾਂ ਜੀ ਆਏ ਨੇ ਇੱਥੇ ਸੇਵਾ ਕਰਨ ਲਈ। ਵਧੀਆ ਲੱਗਦਾ ਕਿਉਂਕਿ ਇੱਕ ਬੰਦਾ ਹੁੰਦਾ ਨਾ ਜਿਹਨੂੰ ਬਹੁਤ ਜ਼ਿਆਦਾ ਲੋਕ ਸੁਣਦੇ ਨੇ, ਤਾਂ ਉਹ ਕੋਈ ਵੀ ਸੋਸ਼ਲ ਮੈਸੇਜ ਦੇਗਾ, ਉਹਦਾ ਬਿਲਕੁਲ ਲੋਕਾਂ ਤੇ ਇੰਪੈਕਟ ਵੀ ਪਏਗਾ। ਹੁਣੀ ਮੇਰੇ ਕੋਲ ਇੱਕ ਬਾਪੂ ਜੀ ਆਏ ਸੀ, ਕੱਲ੍ਹ ਇੱਕ ਮੁੰਡਾ ਆਇਆ ਮੇਰੇ ਕੋਲ ਮੈਮ, ਜਿਹਨੇ ਇੱਕ ਸੈਲੀਬ੍ਰਿਟੀਜ਼ ਵੱਲੋਂ ਕੀਤੀ ਹੋਈ ਗੈਂਬਲਿੰਗ ਐਪ ਦੀ ਐਡ ਤੇ ਨਾ ਉੱਨੀ ਲੱਖ ਰੁਪਏ ਹਾਰ ਗਿਆ। ਮਤਲਬ ਉਹ ਕੱਲ੍ਹ ਮੇਰੇ ਕੋਲ ਆਇਆ ਕਿ ਮੈਂ ਸੁਸਾਈਡ ਕਰਨ ਚੱਲਾਂ, ਮੈਂ ਐਂਡਲੀ ਵਾਰੀ ਮਿਲਣਾ ਸੀ ਤੁਹਾਨੂੰ। ਮੈਂ ਉਹਨੂੰ ਸਮਝਾਇਆ ਕਿ ਨਹੀਂ ਕਰਨਾ ਪੁੱਤ, ਨਹੀਂ ਕਰਨਾ। ਜੇ ਉਹਨਾਂ ਚੀਜ਼ਾਂ ਤੋਂ ਲੋਕ ਇੰਸਪਾਇਰ ਹੋ ਸਕਦੇ ਨੇ ਤਾਂ ਚੰਗੇ ਸੁਨੇਹਾ ਤੋਂ ਵੀ ਇੰਸਪਾਇਰ ਹੋਵੋ ਨਾ। ਹੁਣ ਇਹ ਕਿੰਨੀ ਚੰਗੀ ਜਗ੍ਹਾ ਹੈ ਜਿੱਥੇ ਆ ਕੇ ਮੈਡਮ ਆਏ ਨੇ, ਇੱਥੇ ਸਾਡੇ ਕੋਲ ਇੱਕ ਘੰਟੇ ਤੋਂ ਬੈਠੇ ਨੇ। ਪਲੀਜ਼ ਮੈਮ, ਤੁਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ ਜੀ।
ਮੈਂ ਮੈਨੂੰ ਕੁਝ ਜ਼ਿਆਦਾ ਬੋਲਣਾ ਨਹੀਂ ਆ ਰਿਹਾ, ਬਸ ਮੈਨੂੰ ਵਧੀਆ ਲੱਗ ਰਿਹਾ। ਮੈਂ ਇੱਦਾਂ ਕਦੇ ਗਈ ਨਹੀਂ ਕਿਤੇ ਵੀ। ਉੱਦਾਂ ਬੰਦਾ ਹਰੇਕ ਥਾਵੇਂ ਜਾਂਦਾ, ਪਰ ਇਹੋ ਜਿਹੀਆਂ ਜਗ੍ਹਾ 'ਤੇ ਬੰਦਾ ਘੱਟ ਜਾਂਦਾ। ਅਤੇ ਇਹ ਅਨਮੋਲ ਜੀ ਦਾ thanks ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਇੱਥੇ ਆਉਣ ਦਾ, ਅਤੇ ਮੈਨੂੰ ਬਹੁਤ ਚੰਗਾ ਲੱਗਿਆ। ਮੈਂ ਉਹ ਜਿੰਨੀ ਦੇਰ ਵੀ ਬੈਠੀ, ਮੈਂ ਆਪਣੇ ਬਾਰੇ ਇੱਕ ਮਿੰਟ ਵੀ ਨਹੀਂ ਸੋਚਿਆ। ਨਹੀਂ ਤਾਂ ਬੰਦਾ ਕਦੇ ਵੀ ਬੈਠਦਾ ਤਾਂ ਸੋਚਦਾ ਕੱਲ੍ਹ ਦਾ ਕੀ ਕਰਨਾ ਹੈ ਜਾਂ ਹੁਣ ਆਪਾਂ ਵਾਪਸ ਜਾਣਾ ਹੈ ਜਾਂ ਕਿੱਦਾਂ।
ਬਿਲਕੁਲ।
ਦਸ ਮਿੰਟ ਲਈ ਤਾਂ ਸੋਚਦਾ ਹੀ ਹੈ ਆਪਣੇ ਆਉਣ ਵਾਲੇ ਟਾਈਮ ਬਾਰੇ ਜਾਂ ਕੱਲ੍ਹ ਬਾਰੇ ਜਾਂ ਕੱਲ੍ਹ ਕੀ ਕਰਨਾ। ਮੈਂ ਉੱਥੇ ਅੱਧਾ ਪੌਣਾ ਘੰਟਾ ਬੈਠੀ ਹਾਂ, ਮੈਂ ਕੁਛ ਵੀ ਨਹੀਂ ਸੋਚਿਆ, ਮੈਂ ਆਪਣੇ ਬਾਰੇ ਸੋਚਿਆ ਹੀ ਨਹੀਂ, ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਇਹ ਕੀ ਹੋ ਰਿਹਾ। ਅਤੇ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਿਆ ਕਿ ਮੈਂ ਇੱਥੇ ਆਈ ਹਾਂ, ਮਤਲਬ ਖੁਸ਼ੀ ਹੋ ਰਹੀ ਹੈ ਬਹੁਤ।
Thank you,
ਅਤੇ ਮੈਂ ਦੇਣ ਵਾਲੀ ਕੋਈ ਨਹੀਂ ਹਾਂ, ਮੈਂ ਬਹੁਤ ਘੱਟ, ਜਿੰਨਾ ਕੁ ਮੇਰੇ ਤੋਂ ਹੁੰਦਾ ਮੈਂ ਓਨਾ ਕੀਤਾ, ਬਾਕੀ ਦੁਆਵਾਂ ਨੇ। ਅਤੇ ਜੋ ਤੁਸੀਂ ਕਰ ਰਹੇ ਹੋ ਉਹ ਤਾਂ ਅਸੀਂ ਕਰ ਹੀ ਨਹੀਂ ਸਕਦੇ।
thank you ma'am. ਇਹ ਮਹਾਰਾਜ ਦੀ ਕਿਰਪਾ ਹੈ ਜੀ। ਚਲੋ ਤੁਸੀਂ ਆਏ ਹੋ।
ਜੀ
ਮੈਂ ਉਹੀ ਦੱਸ ਰਿਹਾ ਸੀ ਇਹਨਾਂ ਨੂੰ, ਜਿੱਦਾਂ ਹੁਣ ਇੱਕ ਹਰ ਬੰਦੇ ਦੇ ਨਾ ਇਕੱਲੇ ਇਕੱਲੇ ਦੁੱਖ ਨੇ। ਹੁਣ ਇਹਨਾਂ ਨੂੰ ਅੱਠ ਦਸ ਹਜ਼ਾਰ ਦੀ ਲੋੜ ਹੈ, ਪੈਂਤੀ ਹਜ਼ਾਰ ਰੁਪਏ ਡਾਕਟਰ ਇਹਨਾਂ ਦਾ ਮੰਗ ਰਿਹਾ, ਇਹਨਾਂ ਦੀ ਦਵਾਈਆਂ ਚੱਲਣੀਆਂ, ਉਹਨਾਂ ਦੀ ਦਵਾਈਆਂ ਚੱਲਣੀਆਂ, ਉਹਨਾਂ ਦਾ ਇਲਾਜ ਹੋਣਾ।
ਜੀ
ਹੁਣ ਇੱਥੇ ਮਰੀਜ਼ ਨੇ, ਜਿਸ ਹਿਸਾਬ ਨਾਲ ਆਪਾਂ ਦੇਖੀਏ ਤਾਂ ਹਰ ਬੰਦਾ ਇੱਕ ਉਮੀਦ 'ਚ ਬੈਠਾ ਕਿ ਮੇਰੀ ਹੈਲਪ ਹੋਵੇ, ਮੇਰੀ ਹੈਲਪ ਹੋਵੇ, ਪਰ ਇਹਨਾਂ ਸਾਰਿਆਂ ਦੀ ਹੈਲਪ ਕਰਨ ਵਾਸਤੇ ਉਨੇ ਡੋਨਰ ਚਾਹੀਦੇ ਨੇ।
ਬਿਲਕੁਲ। ਜੀ
ਤਾਂ ਲੋਕਾਂ ਨੂੰ ਵੀ ਅਪੀਲ ਹੈ ਕਿ ਜੇ ਮੈਮ ਇੱਥੇ ਆਏ ਨੇ ਤਾਂ ਭਾਈ ਸਾਡਾ ਵੀ ਇਹੀ ਮੈਸੇਜ ਹੁੰਦਾ,
ਬਿਲਕੁਲ। ਤੁਸੀਂ ਵੀ ਸਭ ਆਓ, ਭਾਵੇਂ ਦਸ, ਭਾਵੇਂ ਪੰਦਰਾਂ, ਵੀਹ, ਕੁਛ ਵੀ।
ਵੈਸੇ ਹੀ ਬੈਠਣ ਆ ਜਾਓ, ਹੌਸਲਾ ਹੀ ਦੇ ਜਾਓ ਲੋਕਾਂ ਨੂੰ।
ਬਿਲਕੁਲ
ਆਪਾਂ ਵੈਸੇ ਵੀ ਤਾਂ ਜਾਂਦੇ ਹੀ ਆ, ਇਹ ਵੀ ਤਾਂ ਤੀਰਥ ਹੀ ਹੈ।
ਬਿਲਕੁਲ।
ਆਪਾਂ ਕਹਿੰਦੇ ਕਿ ਸਾਨੂੰ ਕੋਈ ਟੋਟਕਾ ਦੱਸੋ ਕਿ ਸਾਡੇ ਘਰੋਂ ਬਿਮਾਰੀ ਨਹੀਂ ਨਿਕਲ ਰਹੀ, ਸਾਡੇ ਘਰੋਂ ਕਲੇਸ਼ ਨਹੀਂ ਨਿਕਲ ਰਿਹਾ। ਲੋਕ ਟੋਟਕੇ ਮੰਗਦੇ ਫਿਰਦੇ ਨੇ।
ਹਾਂਜੀ।
ਮੈਂ ਟੋਟਕਾ ਦਿੰਦਾ ਜ਼ਿੰਦਗੀ ਦਾ ਸਭ ਤੋਂ ਵੱਡਾ, ਇੱਕ ਨਾਮ ਸਿਮਰਨ ਕਰੋ, ਇੱਕ ਸੇਵਾ ਕਰੋ।
ਜੀ।
ਤੀਜਾ ਟੋਟਕਾ ਤੁਹਾਨੂੰ ਜ਼ਿੰਦਗੀ 'ਚ ਕਰਨ ਦੀ ਲੋੜ ਹੀ ਨਹੀਂ, ਇਹ ਸਭ ਪੈਸੇ ਕਮਾਉਣ ਦੇ ਧੰਦੇ ਬਣੇ ਹੋਏ ਨੇ।
ਅੱਜ ਕੱਲ੍ਹ ਟੋਟਕੇ ਵੰਡਣ ਵਾਲੇ ਵੀ ਮੇਰੇ ਕੋਲ ਪੀ ਆਰ ਲਈ ਫੋਨ ਕਰਦੇ ਨੇ ਕਿ ਅਸੀਂ ਲੋਕਾਂ ਨੂੰ ਦੱਸਦੇ ਹਾਂ ਕਿ ਤੁਹਾਡੀ ਘਰ ਗ੍ਰਸਤੀ ਕਿਵੇਂ ਵਸਦੀ ਰਹੇਗੀ, ਘਰੇ ਬਿਮਾਰੀ ਕਿੱਦਾਂ ਨਹੀਂ ਵੜੇਗੀ। ਉਹ ਮੈਨੂੰ ਫੋਨ ਕਰਦੇ ਨੇ ਕਿ ਬਾਈ ਜੀ ਅਸੀਂ ਪ੍ਰਮੋਸ਼ਨ ਕਰਾਉਣੀ ਹੈ। ਤਾਂ ਹੁਣ ਉਹਨਾਂ ਤੋਂ ਹਿਸਾਬ ਲਾ ਲਓ ਆਪ ਹੀ ਕਿ ਕਿੱਡੇ ਕੁ ਕਿਸੇ ਦੇ ਘਰ ਦੇ ਕਲੇਸ਼ ਉਜਾੜਨਗੇ ਉਹ, ਮਤਲਬ ਲੋਕਾਂ ਦੇ ਦੁੱਖ ਉਹ ਕੀ ਕੱਟਣਗੇ ਜਿਹੜੇ ਆਪ ਅੰਦਰ ਵੜ ਵੜ ਆਪਣੀਆਂ ਬਲੱਡ ਟੈਸਟ ਦੀਆਂ ਰਿਪੋਰਟਾਂ ਡਾਕਟਰਾਂ ਕੋਲ ਕਰਾਉਂਦੇ ਨੇ, ਉਹ ਕਿਸੇ ਦੇ ਦੁੱਖ ਕਿੱਦਾਂ ਕੱਟ ਦੇਣਗੇ?
ਜੀ ਬਿਲਕੁਲ।
ਇੱਕੋ ਹੀ ਦੁੱਖ ਕੱਟਣ ਦਾ ਤਰੀਕਾ ਉਹ ਗੁਰੂ ਮਹਾਰਾਜ ਦਾ ਨਾਮ, ਫਿਰ ਉਹ ਭਾਵੇਂ ਪ੍ਰਭੂ ਰਾਮ ਦਾ ਨਾਮ ਲਓ, ਭਾਵੇਂ ਗੁਰੂ ਨਾਨਕ ਦੇਵ ਜੀ ਦਾ ਨਾਮ ਲਓ, ਤੇ ਇੱਕ ਸੇਵਾ, ਫਾਈਨੈਂਸ਼ੀਅਲ ਸੇਵਾ, ਇੱਕ ਸਿਮਰਨ ਦੀ ਸੇਵਾ, ਜਿੰਨੀ ਕਰ ਸਕੋ। ਜੇ ਇਹ ਦੋਨੋਂ ਵੀ ਨਹੀਂ ਕਰ ਸਕਦੇ, ਹੱਥੀਂ ਫਿਜ਼ੀਕਲ ਸੇਵਾ ਆ ਕੇ ਕਰ ਲਓ ਲੋਕਾਂ ਦੀ, ਕਿਉਂਕਿ ਇਹ ਹਰ ਬੰਦਾ ਉਮੀਦ 'ਚ ਆਇਆ ਹੋਇਆ ਮੇਰੀ ਹੈਲਪ ਹੋਏਗੀ, ਮੇਰੀ ਹੈਲਪ ਹੋਏਗੀ, ਪਰ ਇਹਨਾਂ ਸਾਰਿਆਂ ਦੀ ਹੈਲਪ ਲਈ ਕਰੋੜਾਂ ਰੁਪਏ ਚਾਹੀਦਾ, ਪੈਂਤੀ ਚਾਲੀ ਹਜ਼ਾਰ ਰੁਪਏ ਇੱਕ ਮਰੀਜ਼ ਨੂੰ ਚਾਹੀਦਾ, ਤਾਂ ਇੰਨੀ ਡੋਨੇਸ਼ਨ ਨਹੀਂ ਹੈ।
ਜੀ।
ਜਿੰਨੀ ਕੁ ਵੀ ਡੋਨੇਸ਼ਨ ਅਸੀਂ ਕੋਸ਼ਿਸ਼ ਕਰੀ ਹੋ ਜਾਂਦੇ ਹਾਂ ਕਿ ਚਲੋ ਜਿੰਨੇ ਡੋਨਰ ਆ ਰਹੇ ਨੇ ਸਪਲਿਟ ਕਰ ਕਰਕੇ ਲਵਾਈ ਜਾਈਏ, ਥੋੜ੍ਹੀ ਇਹਨੂੰ ਦਵਾ ਦਈਏ, ਥੋੜ੍ਹੀ ਉਹਨੂੰ ਦਵਾ ਦਈਏ, ਥੋੜ੍ਹੀ ਉਹਨੂੰ ਦਵਾ ਦਈਏ, ਪਰ ਹਰ ਬੰਦਾ ਆਪਣੀ ਉਮੀਦ 'ਚ। ਪਰ ਤੁਸੀਂ ਆਏ ਹੋ ਮੈਮ, ਬੜੇ ਸ਼ੁਕਰਗੁਜ਼ਾਰ ਹਾਂ ਤੁਹਾਡਾ ਆਇਆ ਸਿਰ ਮੱਥੇ।
ਨਹੀਂ ਨਹੀਂ, ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ, ਤੁਸੀਂ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਅਤੇ ਮੈਨੂੰ ਬਹੁਤ ਚੰਗਾ ਲੱਗਿਆ। ਹੋਰ ਤਾਂ ਮੈਂ ਕੀ ਕਹਿਣਾ, ਬਸ ਤੁਸੀਂ ਵੀ ਜਿੰਨਾ ਕੁ ਤੁਹਾਡੇ ਤੋਂ ਹੋ ਸਕਦਾ ਤੁਸੀਂ ਪਲੀਜ਼ ਆਲੇ ਦੁਆਲੇ ਕਰਿਆ ਕਰੋ। ਆਰਟਿਸਟ ਲੋਕ ਜ਼- ਕਰਦੇ ਨੇ, ਪਰ ਜਦੋਂ ਦਿਖਾਉਣ ਲੱਗ ਜਾਂਦੇ ਤਾਂ ਲੋਕੀ ਬੁਰਾ ਵੀ ਮੰਨਦੇ ਆ।
ਇਹ ਵੱਡੀ ਗੱਲ ਹੈ। ਐਵੇਂ ਕਈ ਆਰਟਿਸਟ ਨੇ ਮੇਰੇ ਕੋਲ ਜਿਹੜੇ ਉਹ ਇਹੀ ਗਿਲਾ ਸ਼ਿਕਵਾ ਰੱਖਦੇ ਨੇ।
ਅਤੇ ਮੈਂ ਮੈਂ ਵੀ ਇੱਦਾਂ, ਮਤਲਬ ਮੈਂ ਆਪਣੇ ਸਰਕਲ 'ਚ ਕਰਦੀ ਰਹਿੰਦੀ ਹਾਂ ਥੋੜ੍ਹਾ ਬਹੁਤ, ਬਟ ਮੈਂ ਇੱਦਾਂ ਕਦੇ ਇੱਦਾਂ ਕਿਤੇ ਜਾ ਕੇ ਨਹੀਂ ਕੀਤਾ ਜਾਂ ਮੈਨੂੰ ਮੈਂ ਕਦੇ ਕਿਸੇ ਨੂੰ ਦੱਸ ਕੇ ਨਹੀਂ ਕੀਤਾ।
ਵੀਡੀਓਗ੍ਰਾਫੀ ਨਹੀਂ ਹੋਈ।
ਪਰ ਅੱਜ ਮੈਨੂੰ ਅੱਛਾ ਲੱਗਿਆ ਕਿ ਮੈਂ ਇੱਥੇ ਇੱਕ ਚੰਗੀ ਜਗ੍ਹਾ 'ਤੇ ਆਈ ਹਾਂ, ਅਤੇ ਜਦੋਂ ਤੁਸੀਂ ਚੰਗੀ ਜਗ੍ਹਾ 'ਤੇ ਕਰਦੇ ਹੋ ਤਾਂ ਤੁਹਾਨੂੰ ਇਹ ਵੀ ਡਰ ਨਹੀਂ ਹੁੰਦਾ ਕਿ ਲੋਕ ਕੀ ਕਹਿਣਗੇ। ਤਾਂ ਮੈਨੂੰ ਡਰ ਨਹੀਂ ਹੈ ਅੱਜ, ਮੈਨੂੰ ਖੁਸ਼ੀ ਹੋ ਰਹੀ ਹੈ ਕਿ ਮਤਲਬ ਲੋਕ ਵਧੀਆ ਹੀ ਕਹਿਣਗੇ ਕਿ ਮੈਂ ਇੱਥੇ ਆਈ।
ਨਹੀਂ, ਵੀਡੀਓ ਨਾਲ ਤਾਂ ਇਹ ਹੁੰਦਾ ਕਿ ਚਲੋ ਇੱਕ ਸੋਸ਼ਲ ਮੈਸੇਜ ਚਲਾ ਜਾਂਦਾ, ਡੋਨਰਸ ਤੱਕ ਵੀਡੀਓ ਜਾਂਦੀ ਹੈ, ਬਟ ਜੇ ਕੋਈ ਗੁਪਤ ਆ ਕੇ ਵੀ ਇੱਥੇ ਸੇਵਾ ਕਰਨਾ ਚਾਹੁੰਦਾ ਉਹ ਵੀ ਕਰ ਸਕਦਾ ਹੈ।
ਜੀ। ਹਾਂਜੀ। ਜੀ, ਬਿਲਕੁਲ ਬਿਲਕੁਲ।
ਸੇਵਾ ਹੋਣੀ ਚਾਹੀਦੀ ਇਹਨਾਂ ਦੀ ਮੇਨ। ਹੁਣ ਅੱਜ ਟੋਟਲ ਡੋਨੇਸ਼ਨ ਸੀਗੀ ਤੁਹਾਡੇ ਆਉਣ ਤੋਂ ਪਹਿਲਾਂ ਚੌਵੀ ਹਜ਼ਾਰ ਰੁਪਇਆ।
ਜੀ।
ਕਾਪੀ ਲੈ ਕੇ ਆਇਓ ਡੋਨੇਸ਼ਨ ਵਾਲੀ, ਚੌਵੀ ਹਜ਼ਾਰ ਰੁਪਏ ਦੀ ਡੋਨੇਸ਼ਨ ਹੈ, ਮਰੀਜ਼ ਕਿੰਨਾ ਬੈਠਾ।
ਜੀ।
ਹੁਣ ਇਹਨਾਂ ਸਾਰਿਆਂ ਨੂੰ ਨਾ ਪਤਾ ਕਿ ਸਿਰਫ ਚੌਵੀ ਹਜ਼ਾਰ ਰੁਪਏ ਡੋਨੇਟ ਕਰਨ ਲੋਕ ਆਏ ਨੇ। ਇਹਨਾਂ ਨੇ ਤਾਂ ਕਹਿਣਾ ਕਿ ਮੇਰੀ ਅੱਠ ਹਜ਼ਾਰ ਦੀ ਲੋੜ ਸੀ, ਮੈਨੂੰ ਤਾਂ ਹਜ਼ਾਰ ਮਿਲਿਆ। ਇਹਨੇ ਕਹਿਣਾ ਮੇਰੀ ਪੈਂਤੀ ਹਜ਼ਾਰ ਦੀ ਲੋੜ ਸੀ, ਮੈਨੂੰ ਤਾਂ ਤਿੰਨ ਹਜ਼ਾਰ ਮਿਲਿਆ। ਪਰ ਸਾਡੀ ਕਾਪੀ ਕੌਣ ਦੇਖੇਗਾ ਕਿ ਸਾਨੂੰ ਡੋਨੇਸ਼ਨ ਅੱਜ ਦੀ ਸਿਰਫ ਚੌਵੀ ਹਜ਼ਾਰ ਹੋਈ ਹੈ। ਹੁਣ ਅੱਜ ਦੀ ਚੌਵੀ ਹਜ਼ਾਰ ਡੋਨੇਸ਼ਨ ਦੇ ਹਿਸਾਬ ਨਾਲ ਆ ਜਿੰਨੇ ਮਰੀਜ਼ ਆਏ ਹੋਏ ਨੇ, ਚੌਵੀ ਲੱਖ ਰੁਪਏ ਚਾਹੀਦਾ ਇਹਨਾਂ ਨੂੰ।
ਜੀ।
ਫਿਰ ਉਹ ਮੈਨੇਜਮੈਂਟ ਕਿੱਦਾਂ ਹੋਊਗੀ? ਇਹ ਕਹਿਣਗੇ ਸਾਡਾ ਕੁਝ ਬਣਿਆ ਨਹੀਂ, ਕਿਉਂਕਿ ਆਬਵੀਅਸਲੀ ਇਹ ਕੰਮ ਤਾਂ ਤਾਂ ਚੱਲਣਾ ਜੇ ਡੋਨਰਸ ਆਉਣਗੇ।
ਜੀ।
ਜਿੰਨੇ ਕੁ ਡੋਨਰ ਹੁੰਦੇ ਨੇ ਓਨੇ ਕੁ ਅਸੀਂ ਸੇਵਾ ਲਵਾ ਦਈਦੀ ਹੈ। ਫਿਰ ਜਿਹੜਾ ਇੱਥੇ ਬਹਿੰਦਾ ਉਹ ਵੀ ਕਹਿੰਦਾ ਯਾਰ ਘੰਟਾ ਬਿਠਾਈ ਰੱਖਿਆ, ਕੋਈ ਦਿੱਤਾ ਤਾਂ ਹੈ ਨਹੀਂ।
ਜੀ।
ਮਤਲਬ ਸਮਝਣਾ ਪੈਣਾ, ਸਾਡਾ ਕੋਈ ਅਕਾਊਂਟ ਨੰਬਰ ਨਹੀਂ ਹੈ ਕਿ ਅਸੀਂ ਅਕਾਊਂਟ 'ਚ ਮਨੀ ਸਟੋਰ ਕੀਤੀ ਤੇ ਲਓ ਜੀ ਚੈੱਕ ਕੱਟਤਾ, ਇਹਨੂੰ ਅੱਠ ਹਜ਼ਾਰ ਦਾ, ਇਹਨੂੰ ਪੈਂਤੀ ਹਜ਼ਾਰ ਦਾ, ਇਹਨੂੰ ਪੰਜਾਹ ਹਜ਼ਾਰ ਦਾ, ਇਹਨੂੰ ਲੱਖ ਰੁਪਏ ਦਾ। ਇੱਥੇ ਸਿਸਟਮ ਖੁੱਲ੍ਹਾ ਹੈ, ਇੱਥੇ ਆਉਣਾ ਪਏਗਾ ਤੁਹਾਨੂੰ, ਬੈਠਣਾ ਪਏਗਾ, ਸੇਵਾ ਕਰਨੀ ਪਏਗੀ, ਤਾਂ ਹੀ ਸੇਵਾ ਸਹੀ ਜਗ੍ਹਾ ਲੱਗੇਗੀ। ਨਹੀਂ ਤਾਂ ਆਨਲਾਈਨ ਟ੍ਰਾਂਜੈਕਸ਼ਨਾਂ ਕਰੀ ਜਾਓ, ਪਤਾ ਹੀ ਨਹੀਂ ਉਹ ਜਾ ਕਿੱਥੇ ਰਹੀਆਂ, ਉਹਦਾ ਫਿਰ ਮਿਸਯੂਜ਼ ਹੈ।
ਜਾ ਕਿੱਥੇ ਰਹੇ, ਬਿਲਕੁਲ।
ਪਰ ਚਲੋ ਜਿੰਨਾ ਕਰ ਸਕੀਏ ਉਨਾ ਹੀ ਥੋੜ੍ਹਾ। Thank you so much ma'am, ਤੁਸੀਂ ਆਏ, please ਤੁਸੀਂ ਬੈਠੋ।
ਜੀ, thank you, thank
Thank you so much. ਆ ਜਾਓ। ਇੱਥੇ ਜਿੱਦਾਂ ਅਸੀਂ ਪੇਸ਼ੈਂਟ ਦੇਖਦੇ ਹਾਂ ਰੋਜ਼, ਜਿੱਦਾਂ ਉਹ ਸਾਰੇ ਸਾਹਮਣੇ ਜਿਹੜੇ ਬੈਠੇ ਨੇ, ਇੱਧਰ ਹੋ ਜਾਓ ਥੋੜ੍ਹਾ ਜਿਹਾ, ਥੋੜ੍ਹਾ ਇੱਧਰ ਹੋ ਜਾਓ। ਜਿਹੜੇ ਸਾਹਮਣੇ ਬੈਠੇ ਨੇ ਉਹ ਸਾਰੇ ਪੇਸ਼ੈਂਟਸ ਨੇ, ਤੇ ਇੱਧਰ ਸਾਰੇ ਡੋਨਰਸ ਬੈਠਦੇ ਨੇ, ਡੋਨੇਸ਼ਨ ਕਰਨ ਆਉਂਦੇ ਨੇ, ਤੇ ਫਿਰ ਪੇਸ਼ੈਂਟ ਆ ਕੇ ਤੇ ਆਪਣੀ ਆਪਣੀ ਪ੍ਰੋਬਲਮ ਦੱਸਦੇ ਨੇ। ਫਿਰ ਅਸੀਂ ਸਾਰਾ, ਵੈਸੇ ਸਾਡਾ ਜਿਹੜਾ ਕੰਮ ਆ ਉਹ ਸਾਰਾ ਪਾਰਦਰਸ਼ੀ ਹੈ, ਜਿਵੇਂ ਅਸੀਂ Whatsapp 'ਤੇ ਹੀ ਸਾਰਾ ਮੈਨੇਜ ਕਰਦੇ ਹਾਂ। ਜਿਵੇਂ ਕਿਸੇ ਪੇਸ਼ੈਂਟ ਨੂੰ ਮੈਡੀਸਨਸ ਲੈ ਕੇ ਦੇਣੀਆਂ, ਉਹ ਗਰੁੱਪ 'ਚ ਪੈ ਗਏ, ਤਾਂ ਤਕਰੀਬਨ ਇੰਡੀਆ ਦੇ ਹਰ ਕੋਨੇ 'ਚ ਅਸੀਂ ਇਹ ਟੀਮ ਚਲਾ ਰਹੇ ਹਾਂ।
ਜੀ। ਜੀ। ਅੱਛਾ ਜੀ।
ਜਿਹਨੂੰ ਜਿਹਨੂੰ ਜੋ ਜੋ ਮੈਡੀਸਨ ਚਾਹੀਦੀ ਉਹਨੂੰ ਮੈਡੀਸਨ ਲੈਤੀਆਂ, ਉਹਦੀ ਫੋਟੋ ਪਾਤੀ। ਪਹਿਲਾਂ ਘਰ ਦੀ ਇਨਕੁਆਇਰੀ ਹੁੰਦੀ ਹੈ, ਸਪੋਜ਼ ਕੋਈ ਪੇਸ਼ੈਂਟ ਆਇਆ, ਉਹਦੇ ਘਰ ਦੀ ਇਨਕੁਆਇਰੀ ਹੋਏਗੀ ਕਿ ਉਹ ਸੱਚ ਬੋਲ ਰਿਹਾ ਕਿ ਝੂਠ ਬੋਲ ਰਿਹਾ।
ਬਿਲਕੁਲ।
ਫਿਰ ਇੱਦਾਂ ਉਹਦੇ ਘਰ ਜਾਵਾਂਗੇ ਅਸੀਂ, ਜਿਵੇਂ ਹੁਣ ਆਹ ਪੇਸ਼ੈਂਟ ਹੈ।
ਅੱਛਾ।
ਭਾਜੀ, ਇਸ ਤੋਂ ਬਾਅਦ ਨਾ ਉਹ ਪੇਸ਼ੈਂਟ ਭੇਜੀ ਬੇਟਾ ਜਿਹਦੇ ਸਹੁਰਾ ਸਾਹਿਬ ਦੇ ਫਿਸਟੂਲਾ ਪੈਣਾ ਨਾ ਕਿਡਨੀ ਦਾ, ਉਹਨਾਂ ਨੂੰ ਭੇਜੀ। ਜਿਵੇਂ ਹੁਣ ਇਹ ਮਤਲਬ ਇਹਨਾਂ ਦੀ ਬੇਟੀ ਨਹੀਂ ਸੀਗੀਆਂ, ਬੇਟਾ ਨਹੀਂ ਸੀਗਾ ਕੋਈ, ਤੇ ਇਹਨਾਂ ਦੀ ਬੇਟੀ ਨੇ ਵਿਆਹ ਕਰਾਇਆ ਤੇ ਉਹ ਮੁੰਡਾ ਹੁਣ ਇਹਨਾਂ ਦਾ ਜਵਾਈ ਜਿਹੜਾ ਬਣ ਕੇ ਮੁੰਡਾ ਇਹਨਾਂ ਦਾ ਇਹਨਾਂ ਦਾ ਇਲਾਜ ਕਰਾ ਰਿਹਾ ਸਾਰਾ। ਹੁਣ ਇਹਨਾਂ ਦੀ ਕਿਡਨੀਆਂ ਡੈਮੇਜ ਨੇ, ਫਿਸਟੂਲਾ ਪੈਂਦਾ ਹੁੰਦਾ ਇੱਕ, ਜਿਹਦੇ ਨਾਲ ਕਿਡਨੀ ਆਪਣਾ ਡਾਇਲਸਿਸ ਹੁੰਦੇ ਨੇ, ਬਲੱਡ ਚੇਂਜ ਹੁੰਦਾ। ਤਾਂ ਫਿਰ ਇਹ ਆਏ ਹੋਏ ਨੇ, ਅੱਜ ਦਾ ਪੇਸ਼ੈਂਟ ਆਇਆ ਹੋਇਆ, ਭੇਜ ਦਿਓ, ਉਸ ਤੋਂ ਬਾਅਦ ਭੇਜ ਦਿਓ। ਹੁਣ ਜਿਵੇਂ ਇਹਨਾਂ ਦਾ ਅੱਠ ਹਜ਼ਾਰ ਖਰਚਾ, ਚਾਰ ਹਜ਼ਾਰ ਰੁਪਏ ਮਰੀਜ਼ ਕਹਿੰਦਾ ਮੇਰੇ ਕੋਲ ਹੈਗਾ, ਚਾਰ ਹਜ਼ਾਰ ਰੁਪਏ ਦੀ ਇੱਥੋਂ ਹੈਲਪ ਹੋ ਜਾਏਗੀ, ਅੱਠ ਹਜ਼ਾਰ ਦਾ ਉਹਨਾਂ ਦਾ ਪਿਸਟੂਲਾ ਪੈ ਜਾਏਗਾ। ਫਿਰ ਇੱਦਾਂ ਹੀ ਰੋਜ਼-ਰੋਜ਼ ਸੌ ਡੇਢ ਸੌ ਪੇਸ਼ੈਂਟ ਇੱਦਾਂ ਹੀ ਆਉਂਦੇ ਨੇ ਤੇ ਅਸੀਂ ਇੱਦਾਂ ਹੀ ਰੋਜ਼ ਬੈਠਦੇ ਹਾਂ ਤਿੰਨ ਸੌ ਪੈਂਹਠ ਦਿਨ, ਤਿੰਨ ਸੌ ਪੈਂਹਠ ਡੇਜ਼। ਜਿਵੇਂ ਕੱਲ੍ਹ ਆਏ ਸੀਗੇ, ਫਿਰ ਕੱਲ੍ਹ ਇਹਨਾਂ ਦੇ ਘਰ ਦਾ ਐਡਰੈਸ ਲਿਖਿਆ, ਇਨਕੁਆਇਰੀ ਹੋਈ, ਹੁਣ ਅੱਜ ਇਨਕੁਆਇਰੀ ਹੋ ਗਈ।
ਜੀ।
ਹੁਣ ਅੱਠ ਹਜ਼ਾਰ ਰੁਪਏ ਦਾ ਇਹਨਾਂ ਦਾ ਖਰਚਾ ਹੈ, ਚਾਰ ਹਜ਼ਾਰ ਰੁਪਇਆ ਜਿਹੜੇ ਡੋਨਰਸ ਇੱਥੇ ਆਉਂਦੇ ਨੇ ਉਹ ਦੇ ਜਾਣਗੇ, ਚਾਰ ਹਜ਼ਾਰ ਰੁਪਇਆ ਆਪਣੇ ਕੋਲੋਂ ਕਰਨਗੇ, ਫਿਰ ਇਹਨਾਂ ਦਾ ਪਿਸਟੂਲਾ ਪੈ ਜਾਏਗਾ। ਕਦੋਂ ਤੋਂ ਡਾਕਟਰ ਨੇ ਕਿਹਾ ਪਿਸਟੂਲਾ ਪਾਉਣ ਲਈ? ਡੇਢ ਮਹੀਨਾ ਹੋ ਗਿਆ। ਪੈਸੇ ਨਾ ਹੋਣ ਕਰਕੇ ਨਹੀਂ ਪਵਾ ਰਹੇ। ਕੋਈ ਨਹੀਂ, ਬੈਠੋ, ਪਵਾ ਦੇਣ। ਤੁਹਾਡਾ ਨਾਮ ਪਰੀ ਹੈ? ਰਾਣੋ। ਹੁਣ ਇਹਨਾਂ ਦੇ ਹਾਰਟ ਦਾ ਆਪਰੇਸ਼ਨ ਹੋਣਾ ਸੀਗਾ ਡੇਢ ਲੱਖ ਰੁਪਏ ਦਾ, ਤਕਰੀਬਨ ਮਹੀਨਾ ਸਾਡੇ ਕੋਲ ਆਉਂਦੇ ਰਹੇ ਨੇ। ਫਿਰ ਇਹਨਾਂ ਦੇ ਘਰ ਦੀ ਇਨਕੁਆਇਰੀ ਹੋਈ ਤੇ ਡੋਨਰਸ ਨੇ ਦਸ ਦਸ ਵੀਹ ਵੀਹ ਹਜ਼ਾਰ ਕਰਕੇ ਰੋਜ਼ ਪੰਜ ਸੱਤ ਦਿਨ 'ਚ ਪੈਸੇ ਇਕੱਠੇ ਕੀਤੇ। ਫਿਰ ਹੁਣ ਇਹਨਾਂ ਦਾ ਆਪਰੇਸ਼ਨ ਹੋ ਗਿਆ ਪੀਜੀਆਈ, ਪੇਸਮੇਕਰ ਪਿਆ। ਹੁਣ ਅੱਜ thank you ਕਰਨ ਆਏ ਨੇ। ਅਰਦਾਸ ਕਰਿਓ ਇਹਨਾਂ ਵਾਸਤੇ। ਅੱਜ ਭੈਣ ਜੀ ਇੱਥੇ ਤੁਹਾਡੇ ਸਾਰਿਆਂ ਲਈ ਅਰਦਾਸ ਕਰਨ ਆਏ ਨੇ, ਇਹਨਾਂ ਵਾਸਤੇ ਅਰਦਾਸ ਕਰਿਓ। ਕਦੋਂ ਤੋਂ ਤੁਹਾਨੂੰ ਦਿੱਕਤ ਸੀ ਹਾਰਟ ਦੀ?
ਭਾਜੀ, ਮੈਨੂੰ ਨਾ ਸਾਲ ਹੋ ਗਿਆ।
ਸਾਲ ਹੋ ਗਿਆ। ਇਹ ਇਹਨਾਂ ਦੀ ਬੱਚੀ ਹੈ, ਅਸੀਂ ਇਹਨੂੰ ਕਿਹਾ ਕਿ ਤੇਰਾ ਹਾਰਟ ਲਾ ਦਈਏ ਮੰਮੀ ਨੂੰ, ਕਹਿੰਦੀ ਲਾ ਦਿਓ। ਇਹ ਬੱਚੀ, ਬੈਠੋ ਬੈਠੋ। ਇਹ ਬੱਚੀ ਦੀ ਅੱਖ ਦੇ ਵਿੱਚ ਨਾ ਜਿਵੇਂ ਟੇਢਾ ਦੇਖਦੀ ਸੀਗੀ, ਜਿਵੇਂ ਆਪਾਂ ਸਿੱਧਾ ਦੇਖਦੇ ਨਾ ਅੱਖ 'ਚ, ਇਹ ਕੁਛ ਬੱਚੇ ਹੁੰਦੇ ਨੇ ਜਿਹੜੇ ਜਿਹਨੂੰ ਆਪਾਂ ਪੰਜਾਬੀ 'ਚ ਟੀਰ ਮਾਰਨਾ ਕਹਿ ਦਿੰਦੇ ਹਾਂ, ਇੱਥੇ ਨੂੰ ਦੇਖਦੀ ਸੀ।
ਜੀ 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 ਜੀ। ਹੁਣ ਹਾਂਜੀ, ਹੁਣ ਥੋੜਾ ਆ ਅੱਖ ਤੇ ਕੁਛ ਕਰਵਾਇਆ ਹੋਣਾ।
ਹੁਣ ਬਿਲਕੁਲ ਸਿੱਧਾ ਦੇਖ ਰਹੀ ਹੈ ਨਾ, ਪਹਿਲਾਂ ਬਿਲਕੁਲ ਵਿਚਕਾਰ ਇੱਧਰ ਦੇਖਦੀ ਸੀਗੀ। ਤੇ ਹਾਂ, ਆਪਰੇਸ਼ਨ ਹੋਇਆ ਫਿਰ ਇਹਦਾ, ਜਿਹਦੀ ਮਤਲਬ ਜਿਹੜੀ ਅੱਖਾਂ ਦੀ ਪੁਤਲੀਆਂ ਸੀ ਉਹ ਸਟ੍ਰੇਟ ਹੋਈਆਂ, ਵੀਹ ਬਾਈ ਹਜ਼ਾਰ ਖਰਚਾ ਸੀਗਾ। ਤੇ ਕਦੋਂ ਤੋਂ ਨਹੀਂ ਕਰਾ ਪਾ ਰਹੇ ਸੀ ਤੁਸੀਂ?
ਤਕਰੀਬਨ ਹੋ ਗਏ ਜੀ ਚਾਰ ਪੰਜ ਸਾਲ ਹੋ ਗਏ ਜੀ।
ਚਾਰ ਪੰਜ ਸਾਲ ਤੋਂ। ਕੀ ਕੰਮ ਕਰਦੇ ਹੋ ਤੁਸੀਂ?
ਮੈਂ ਵੈਲਡਿੰਗ ਦਾ ਕੰਮ ਕਰਦਾ।
ਵੈਲਡਿੰਗ ਦਾ ਕੰਮ ਕਰਦੇ ਨੇ। ਕਿਸੇ ਡੋਨਰ ਨੇ ਸਟੋਰੀ ਸੁਣੀ, ਫਿਰ ਉਹ ਸਾਰਾ ਇਹਨਾਂ ਨੇ ਜਿਹੜੇ ਅਡੋਪਟ ਕਰਕੇ ਫਿਰ ਸਾਰਾ ਕਰਾਤਾ।
ਸਾਰਾ।
ਅੱਖਾਂ 'ਚ ਪਾਉਣ ਲਈ ਡਾਕਟਰ ਨੇ ਦਵਾਈ ਦਿੱਤੀ ਹੋਈ ਹੈ? ਆ ਬਸ ਠੀਕ ਹੈ, ਕੋਈ ਚਲੋ ਕੋਈ ਦਿੱਕਤ ਆਈ ਸਾਨੂੰ ਮਿਲ ਲਈ।
ਹਾਂਜੀ ਹਾਂਜੀ।
ਸਕੂਲ ਕਿਹੜੇ ਪੜ੍ਹਦੀ ਹੈ?
ਮੈਂ ਆਪਣੇ ਬਾੜੇ ਵਾਲੀ ਹੈ ਜੀ ਪ੍ਰਾਇਮਰੀ।
ਬਸ ਪੜ੍ਹਾਈ ਲਿਖਾਈ ਨਾ ਛਡਾਈ ਇਹਦੀ, ਰੋਟੀ ਇੱਕ ਟਾਈਮ ਦੀ ਛੁੱਟ ਜਾਵੇ ਕੋਈ ਦਿੱਕਤ ਨਹੀਂ, ਪੜ੍ਹਾਈ ਨਹੀਂ ਛੁੱਟਣੀ ਚਾਹੀਦੀ।
ਨਹੀਂ ਨਹੀਂ, ਪੜ੍ਹਾਈ ਨਹੀਂ।
ਮਾਂ-ਬਾਪ ਇੱਕ ਪੜ੍ਹਾਈ ਹੀ ਝੋਲੀ ਪਾ ਸਕਦੇ ਨੇ ਬੱਚਿਆਂ ਦੇ, ਤਕਦੀਰਾਂ ਨਹੀਂ ਲਿਖ ਸਕਦੇ, ਨਾ ਉਹਨਾਂ ਨੂੰ ਇੰਨਾ ਰੁਪਈਆ ਦੇ ਸਕਦੇ ਨੇ ਕਿ ਤੂੰ ਖਾਈ ਜਾਈਂ, ਮੁੱਕ ਜਾਣਾ ਇੱਕ ਦਿਨ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤਾਂ ਇਹਨੂੰ ਲਾਇਕ ਬਣਾ ਦਿਓ ਇਹਨੇ ਕਿ ਕੱਲ੍ਹ ਨੂੰ ਜਦੋਂ ਤੱਕ ਇਹ ਦੁਨੀਆ 'ਚ ਰਵੇ ਆਪਣੇ ਪੈਰਾਂ 'ਤੇ ਖੜੀ ਰਵੇ, ਕਿਸੇ ਅੱਗੇ ਮੁਹਤਾਜ ਨਾ ਹੋਵੇ।
ਜੀ।
ਪਤਾ ਨਹੀਂ ਕਿੱਦਾਂ ਦਾ ਉਹਦਾ ਅਗਲਾ ਘਰ ਵਾਲਾ ਆਉਣਾ ਜਾਂ ਕੀ ਇਹਦਾ ਅਗਲਾ ਜੀਵਨ ਹੋਣਾ, ਤਾਂ ਆਪਣੇ ਜੋਗੀ ਕਰ ਦਿਓ।
ਹਾਂਜੀ ਹਾਂਜੀ, ਉਹ ਪਤਾ ਨਹੀਂ ਸਕਦਾ। ਹਾਂਜੀ ਹਾਂਜੀ।
ਬੈਠੋ, ਪੜ੍ਹਾਈ 'ਚ ਕੋਈ ਮਦਦ ਚਾਹੀਦੀ ਸਾਨੂੰ ਦੱਸ ਦਿਓ।
ਠੀਕ ਹੈ ਜੀ।
ਇਹ ਸ਼ਰਾਰਤੀ ਬਹੁਤ ਹੈ ਯਾਰ।
ਜਿਵੇਂ
ਸਤਿ ਸ਼੍ਰੀ ਅਕਾਲ। ਇਹਦੀ ਦਵਾਈ ਚੱਲ ਰਹੀ ਹੈ?
ਹਾਂ, ਦਵਾਈ ਚੱਲ।
ਇਹਦੇ ਮਦਰ ਫਾਦਰ ਦੋਨੋਂ ਐਕਸਪਾਇਰ ਹੋ ਗਏ ਕਿ ਮਾਂ ਛੱਡ ਗਈ ਸੀ?
ਮਾਂ ਛੱਡ ਗਈ।
ਪਿਓ ਐਕਸਪਾਇਰ ਹੋ ਗਿਆ। ਇਹ ਇਹਨਾਂ ਦੀ ਦਾਦੀ ਹੈ ਜੀ। ਬੱਚੇ ਨੂੰ ਐਚ ਆਈ ਵੀ ਹੈ। ਮਾਂ ਪਿਓ ਨਸ਼ੇ ਕਰਦਾ ਸੀਗਾ ਤੇ ਜਿਹਦੇ ਕਰਕੇ ਮਾਂ ਨੂੰ ਵੀ ਐਚ ਆਈ ਵੀ ਸੀ ਤੇ ਪਿਓ ਨੂੰ ਵੀ ਐਚ ਆਈ ਵੀ ਸੀ, ਬੱਚੇ ਨੂੰ ਵੀ ਐਚ ਆਈ ਵੀ ਹੋ ਗਿਆ। ਤੇ ਹੁਣ ਇਹਦਾ ਇਲਾਜ ਚੱਲਦਾ, ਇੱਥੋਂ ਦਾਦੀ ਸੰਭਾਲਦੀ ਹੈ ਤੇ ਮਦਰ ਛੱਡ ਕੇ ਚਲੀ ਗਈ ਸੀ ਕਿਉਂਕਿ ਉਹ ਇਕੱਲੀ ਰਹਿ ਗਈ ਸੀ। ਹੁਣ ਦਾਦੀ ਵੀ ਸਾਂਭਦੀ, ਤਾਂ ਸਾਰਾ ਖਰਚਾ ਇਹਨਾਂ ਦਾ ਇੱਥੋਂ ਹੀ ਚੱਲਦਾ। ਸਕੂਲ ਜਾਂਦਾ ਕਿ ਨਹੀਂ
ਦੱਸ।
ਜਾਂਦਾ ਨਾ? ਸਾਈਕਲ ਲੈ ਕੇ ਸਾਈਕਲ ਲੈ ਕੇ ਦਿੱਤਾ, ਚਲਾਉਣਾ ਕਿ ਨਹੀਂ?
ਪਾਸ ਹੋ ਗਿਆ।
ਹੋਰ ਕੁਝ ਚਾਹੀਦਾ ਇਹਨੂੰ?
ਘੜੀ ਚਾਹੀਦੀ।
ਘੜੀ ਲੈ ਦਿਓ ਇਹਨੂੰ ਇੱਕ ਹੋਰ।
ਨਾਲੇ ਫੁੱਟਬਾਲ।
ਫੁੱਟਬਾਲ ਲੈ ਦੇਣ।
ਕਿਤਾਬਾਂ ਨਹੀਂ ਲੈਣੀਆਂ ਯੂ ਕੇ ਜੀ ਚ ਹੋਏ?
ਨਾ ਨਾ ਨਾ, ਕਿਤਾਬਾਂ ਕੀ ਕਰਨੀਆਂ, ਮੁੰਡਿਆਂ ਨੇ ਕਿਤਾਬਾਂ ਹੀ ਕਰਨੀਆਂ ਨਹੀਂ।
ਕਿਤਾਬਾਂ ਹੈਗੀਆਂ ਹੀ ਆ।
ਕਿਤਾਬਾਂ ਹੈਗੀਆਂ ਹੀ ਆ, ਕਿਤਾਬਾਂ ਪੁਰਾਣੀਆਂ ਵੀ ਚੱਲ ਜਾਣਗੀਆਂ, ਘੜੀ ਚਾਹੀਦੀ ਨਵੀਂ।
ਜਦ ਕਲਾਸ ਵਧੀਆ ਤੇ ਕਿਤਾਬਾਂ ਵੀ ਨਵੀਆਂ ਲੈਣੀਆਂ।
ਵਾਹ ਜੀ ਵਾਹ, ਬੈਠੋ ਲੈ ਦਿੰਦੇ। ਤਾਂ ਇੱਥੇ ਰੋਜ਼ ਸਾਰਾ ਟੀਮ ਹੀ ਮਤਲਬ ਦੇਖਦੀ ਹੈ। ਤਾਂ ਚਲੋ ਘਰ ਦਾ ਮਰੀਜ਼ ਸਾਂਭਣਾ ਵੀ ਇੱਕ ਬਹੁਤ ਵੱਡੀ ਗੱਲ ਹੈ, ਪਰ ਇੱਥੇ ਇੰਨੇ ਪੇਸ਼ੈਂਟਸ ਨੂੰ ਡੀਲ ਕਰਨਾ, ਉਸ ਤੋਂ ਬਾਅਦ ਇਹਨਾਂ ਦੇ ਫੋਨ ਕਾਲ ਸਾਰੀ ਦਿਹਾੜੀ ਡੀਲ ਕਰਨੇ।
ਬਿਲਕੁਲ।
ਕੋਈ ਗੱਲ ਨਹੀਂ ਮਾਤਾ ਜੀ, ਬੈਠੋ, ਕਰਾ ਬਸ, ਬੈਠੋ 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 ਬੈਠੋ। ਇੱਦਾਂ ਇੱਕ ਇੱਕ ਕਰਕੇ ਸਾਰੇ ਫਿਰ ਪੇਸ਼ੈਂਟਸ ਦੇਖਦੇ ਹਾਂ ਅਸੀਂ ਤੇ ਡੋਨਰਸ ਆਉਂਦੇ ਨੇ ਰੋਜ਼, ਡੋਨਰ ਵੀ ਆਉਂਦੇ ਨੇ ਰੋਜ਼, ਮਰੀਜ਼ ਵੀ ਆਉਂਦੇ ਨੇ।
ਮਰੀਜ਼ ਵੀ ਆਉ, ਮਤਲਬ ਅੱਛਾ ਵੀ ਲੱਗ ਰਿਹਾ ਹੈ ਕਿ ਥੋੜ੍ਹਾ
ਇਹ ਸਭ ਤੋਂ ਵੱਡੀ ਗੱਲ ਹੈ। ਨਹੀਂ ਫਿਰ ਇਹ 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 ਚੀਜ਼ਾਂ 'ਤੇ ਜਾ ਕੇ ਨਾ ਤੁਸੀਂ ਮਹਾਰਾਜ ਪਰਮਾਤਮਾ ਦੇ ਸ਼ੁਕਰਗੁਜ਼ਾਰ ਹੁੰਦੇ ਹੋ। ਜਿਹਦਾ ਮੈਨੂੰ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਗਿਲੇ ਸ਼ਿਕਵੇ ਬੜੇ ਹੁੰਦੇ ਨੇ ਰੱਬ ਨਾਲ, ਆਹ ਨਹੀਂ ਹੋ ਰਿਹਾ, ਇੱਦਾਂ ਨਹੀਂ ਹੋ ਰਿਹਾ, ਇੱਦਾਂ ਨਹੀਂ ਹੋ ਰਿਹਾ। ਫਿਰ ਇੱਥੇ ਆ ਕੇ ਸਾਰੇ ਖਤਮ ਹੋ ਜਾਂਦੇ ਨੇ।
ਫਿਰ ਇੱਥੇ ਆ ਕੇ ਖਤਮ ਹੋ ਜਾਂਦਾ।
ਫਿਰ ਇੱਥੇ ਆ ਕੇ ਉਲਟਾ ਸੌਰੀ ਮੰਗਣ ਲੱਗ ਜਾਂਦੇ, ਸੌਰੀ ਯਾਰ ਮੈਂ ਤੈਨੂੰ ਸਵਾਲ ਵੀ ਪੁੱਛਿਆ।
ਸਹੀ ਗੱਲ ਹੈ, ਅਸੀਂ ਬਹੁਤ ਬਲੈਸਡ ਹਾਂ ਆਪਣੀ ਲਾਈਫ।
ਕਿਉਂਕਿ ਅਸੀਂ ਜਦੋਂ ਖੁਦ ਹੁਣ ਜਿੱਦਾਂ ਉਹ ਜਵਾਨ ਮੁੰਡਾ ਬੈਠਾ ਨਾ, ਉਹ ਜਿਹੜਾ ਗ੍ਰੀਨ ਪੈਂਟ ਵਾਲਾ, ਇਹਨੂੰ ਚਾਰ ਬੰਦੇ ਉਠਾਉਂਦੇ ਨੇ ਇੱਥੋਂ। ਜੇ ਉੱਠ ਕੇ ਹੁਣੀ ਜਾਏਗਾ ਵਾਪਸ ਤੈਨੂੰ ਚਾਰ ਬੰਦੇ ਉਠਾਣਗੇ। ਤਾਂ ਇਹਦੇ ਵੱਲ ਦੇਖ ਕੇ ਐਂ ਲੱਗਦਾ ਕਿ ਸਾਡੇ 'ਚ ਕੀ ਖਾਸ ਹੈ ਜਿਹੜਾ ਸਾਨੂੰ ਰੱਬ ਨੇ ਤੋਰਿਆ ਹੋਇਆ, ਤੇ ਇਹਦੇ ਇਹਦੇ ਕੀ ਗਲਤੀ ਕਰਤੀ। ਇਹਦੀ ਰੀੜ੍ਹ ਦੀ ਹੱਡੀ 'ਚ ਦਿੱਕਤ ਆ ਗਈ ਸੀ, ਦੇਸੀ ਡਾਕਟਰਾਂ ਕੋਲੋਂ ਮਲਵਾ ਮਲਵੂ ਲਈ, ਐਡੀ ਹਿੱਲ ਗਈ ਕਿ ਹੁਣ ਵਿਚਾਰਾ ਸੈਲੀਬ੍ਰਿਟੀ ਦਾ ਤਾਂ ਐਂ ਹੁੰਦਾ ਨਾ ਕਿ ਉਹ ਆ ਹੀ ਜਾਣ ਸਾਡੇ ਲਈ, ਸਾਨੂੰ ਐਂ ਲੱਗਦਾ ਕਿ ਚਲੋ ਸਾਡੇ ਕੋਲ ਕੋਈ ਵੇ ਆਊਟ ਨਹੀਂ ਹੈ ਪ੍ਰਮੋਸ਼ਨ ਕਰਨ ਦਾ ਹੋਰ, ਕਿਉਂਕਿ ਅਸੀਂ ਰੋਜ਼ ਬਹਿਣਾ, ਹਫ਼ਤੇ 'ਚ ਇੱਕ ਦਿਨ ਨਹੀਂ, ਮਹੀਨੇ 'ਚ ਇੱਕ ਦਿਨ ਨਹੀਂ, ਰੋਜ਼ ਹੀ ਆਉਣਾ, ਰੋਜ਼ ਹੀ ਦੁੱਖ ਨੇ।
ਬਿਲਕੁਲ। ਬਿਲਕੁਲ।
ਤਾਂ ਸਾਨੂੰ ਇਹ ਹੁੰਦਾ ਕਿ ਰੋਜ਼ ਹੀ ਇੱਥੇ ਆ ਕੇ ਲੋਕ ਲੋਕ ਵੱਧ ਤੋਂ ਵੱਧ ਜਿਹੜੇ ਹੈਲਪ ਲੈਣ ਵਾਲੇ ਨੇ ਉਹ ਵੀ ਜਾਗਰੂਕ ਹੋਣ ਤੇ ਜਿਹੜੇ ਹੈਲਪ ਕਰਨ ਵਾਲੇ ਨੇ ਉਹ ਸਹੀ ਜਗ੍ਹਾ ਹੈਲਪ ਕਰਨ।
ਬਿਲਕੁਲ।
ਜਿਵੇਂ ਹੁਣ ਆਹ ਸਰਦਾਰ ਜੀ ਬੈਠੇ ਨੇ, ਇਹਨਾਂ ਦਾ ਬੱਚਾ ਬੈਠਾ, ਉਹਨਾਂ ਦੀ ਸ਼ੂਗਰ ਦੀ ਦਵਾਈ ਚੱਲਦੀ ਹੈ ਮਹੀਨੇ ਦੀ ਚਾਰ ਪੰਜ ਹਜ਼ਾਰ ਰੁਪਏ ਦੀ, ਸੱਤ ਅੱਠ ਮਹੀਨੇ ਤੋਂ ਇੱਥੋਂ ਲੈ ਰਹੇ ਨੇ। ਹੁਣ ਅੱਗੇ ਇਲਾਜ ਵਾਸਤੇ ਪੈਸੇ ਨਹੀਂ ਹੈਗੇ, ਆਏ ਹੋਏ ਨੇ। ਤਾਂ ਹੁਣ ਗੱਲ ਚਾਰ ਹਜ਼ਾਰ ਰੁਪਏ ਦੀ ਨਹੀਂ ਹੈਗੀ, ਪਤਾ ਨਹੀਂ ਚਾਰ ਹਜ਼ਾਰ ਰੁਪਇਆ ਦੇਣ ਵਾਲੇ ਚਾਰ ਹਜ਼ਾਰ ਲੋਕ ਹੋਣੇ ਦੁਨੀਆ 'ਚ, ਪਰ ਉਹਨਾਂ ਨੂੰ ਪਤਾ ਹੀ ਨਹੀਂ ਦੇਣਾ ਕਿੱਥੇ ਤੇ ਲੈਣ ਵਾਲਿਆਂ ਨੂੰ ਪਤਾ ਨਹੀਂ ਹੈਲਪ ਲੈਣੀ ਕਿੱਥੋਂ।
ਚਾਰ ਹਜ਼ਾਰ ਦੇ। ਬਿਲਕੁਲ।
ਤਾਂ ਮੇਨ ਮੋਟਿਵ ਸਾਡਾ ਇਹੀ ਹੁੰਦਾ ਕਿ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰੋ, ਕੁਆਂਟਿਟੀ ਦੇ ਵਿੱਚ ਡੀਲ ਕਰੋ। ਹੁਣ ਸਾਡੇ ਰਿਸੋਰਸਸ ਜਿਵੇਂ ਜਿਵੇਂ ਵੱਧ ਰਹੇ ਨੇ, ਜਿਵੇਂ ਜਿਵੇਂ ਟੀਮ ਵੱਧ ਰਹੀ, ਅਸੀਂ ਉਵੇਂ ਉਵੇਂ ਕੰਮ ਵਧਾਈ ਜਾਂਦੇ। ਹੁਣ ਅਸੀਂ ਪਹਿਲਾਂ ਆਹ ਰੋਡ 'ਤੇ ਬੈਠੇ ਹਾਂ, ਅਸੀਂ ਆਹ ਮਾਰਕੀਟ ਹੈ, ਪਬਲਿਕ ਪਲੇਸ ਹੈ। ਹੁਣ ਅਸੀਂ ਆਪਣੀ ਜਗ੍ਹਾ ਲੈ ਲਈ, ਡੋਨਰਸ ਨੇ ਲੈ ਕੇ ਦਿੱਤੀ ਸਾਨੂੰ, ਹੁਣ ਅਸੀਂ ਉੱਥੇ ਬਣਾਵਾਂਗੇ। ਤਕਰੀਬਨ ਤਿੰਨ ਹਜ਼ਾਰ ਗਜ ਜਗ੍ਹਾ ਲਿੱਤੀ, ਹੁਣ ਉਹਨੂੰ ਬਣਾ ਕੇ ਪ੍ਰੋਪਰ ਇੱਕ ਓ ਪੀ ਡੀ ਬਣਾਵਾਂਗੇ ਪੰਜਾਬ 'ਚ ਕਿ ਕਿਸੇ ਵੀ ਬਜ਼ੁਰਗ ਨੂੰ, ਕਿਸੇ ਜਵਾਨ ਨੂੰ, ਪੁੱਤ ਨੂੰ ਕੋਈ ਇਲਾਜ ਦੀ ਕੋਈ ਗਾਈਡੈਂਸ ਨਹੀਂ ਹੈ, ਕੋਈ ਕੁਛ ਹੈ, ਓ ਪੀ ਡੀ, ਦਵਾਈਆਂ, ਉਹ ਸਾਰਾ ਉੱਥੇ ਸਮਝਾਵਾਂਗੇ, ਕਰਾਵਾਂਗੇ।
ਸਾਰਾ ਕੁਛ
ਮਤਲਬ ਇੱਕ ਆਰਗੇਨਾਈਜ਼ਡ ਵੇ ਨਾਲ ਜੇ ਮਤਲਬ ਆਪਾਂ ਲੋਕਾਂ ਦੀ ਹੈਲਪ ਕਰਨ 'ਤੇ ਆਈਏ ਤਾਂ ਦਾਨ ਹਾਂ ਦੇਣ ਵਾਲੀ ਬਹੁਤ ਜ਼ਿਆਦਾ ਬੈਠੀ ਹੈ ਤੇ ਜਿਹਨੂੰ ਲੋੜ ਹੈ ਉਹ ਬਹੁਤ ਘੱਟ ਨੇ।
ਬਹੁਤ ਦੁਨੀਆ ਬੈਠੀ ਹੈ ਦੇਣ ਵਾਲੀ।
ਐਗਜ਼ਾਮਪਲ ਲਾ ਲਓ ਤੁਸੀਂ, ਆਹ ਮਰੀਜ਼ ਜਿਹੜੇ ਲੁਧਿਆਣੇ ਅੱਜ ਬੈਠੇ ਨੇ ਜਿਹਨਾਂ ਨੂੰ ਲੋੜ ਹੈ, ਤੇ ਲੁਧਿਆਣੇ ਦੀ ਆਬਾਦੀ ਕਿੰਨੀ ਹੈ?
ਇਹ ਤਾਂ ਪੁਆਇੰਟ ਜ਼ੀਰੋ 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 ਇੱਕ ਪਰਸੈਂਟ ਵੀ ਨਹੀਂ ਹੈਗੇ ਜੇ ਸਹੀ ਤਰੀਕੇ ਨਾਲ ਡੋਨੇਟ ਕਰਨ ਵਾਲੇ ਇਹਨਾਂ ਤੱਕ ਪਹੁੰਚ ਜਾਣ, ਪਰ ਡੋਨੇਟ ਕਰਨ ਵਾਲੇ ਸਹੀ ਤਰੀਕੇ ਨਾਲ ਨਹੀਂ ਪਹੁੰਚਦੇ।
ਨਹੀਂ ਪਹੁੰਚਦੇ।
ਹੁਣ ਇਸ ਤੋਂ ਸਾਫ਼ ਸੁਥਰਾ ਤਰੀਕਾ
ਪਰ ਤੁਸੀਂ ਬਹੁਤ ਵਧੀਆ ਚੀਜ਼ ਕੀਤੀ ਹੈ, ਕਿੰਨੇ ਟਾਈਮ ਤੋਂ ਕਰ ਰਹੇ ਹੋ, ਅਸੀਂ ਤੁਹਾਨੂੰ ਦੇਖਦੇ ਹਾਂ ਅਤੇ ਬਹੁਤ ਲੋਕਾਂ ਨੇ ਆਪਣੇ ਆਪ ਨੂੰ ਸਿੱਧੇ ਰਸਤੇ ਪਾਇਆ ਹੈ ਤੁਹਾਨੂੰ ਦੇਖ ਦੇਖ ਕੇ।
ਨਹੀਂ। ਨਹੀਂ, thank you ਜੀ, ਸ਼ੁਕਰ ਹੈ ਜੀ। ਇੰਨੇ ਮਰੀਜ਼ ਨੇ, ਹੁਣ ਉਹ ਸਰਦਾਰ ਜੀ ਬੈਠੇ ਨੇ, ਦੇਖੋ ਉਹਨਾਂ ਨੂੰ ਦੌਰੇ ਪੈਂਦੇ ਨੇ, ਔਰ ਦੌਰੇ ਉਹਨਾਂ ਨੂੰ ਇਦਾਂ ਦੇ ਪੈਂਦੇ ਨੇ। ਬੇਟਾ ਉਹ ਵੀਡੀਓ WhatsApp ਕਰਾਈ ਜਿਹੜੇ ਉਹਨਾਂ ਨੂੰ ਫਿਟਸ ਪੈਂਦੇ ਨੇ। ਤਾਂ ਹੁਣ ਉਹਨਾਂ ਦੇ ਹਾਲਾਤ ਸਾਨੂੰ ਸਮਝ ਆ ਰਹੇ ਨੇ ਯਾਰ ਕਿ ਬੜੇ ਮਜਬੂਰ ਨੇ, ਘਰੇ ਬੱਚੇ ਛੋਟੇ ਨੇ। ਹੁਣ ਇਹ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਘਰੇ ਬਹਿ ਕੇ ਮਹਿਸੂਸ ਕਰਾਉਣਾ ਤੇ ਉਠਾ ਕੇ ਇੱਥੇ ਲੈ ਕੇ ਆਉਣਾ, ਇਹ ਬੜਾ ਵੱਡਾ ਟਾਸਕ ਹੈ। ਹਰ ਬੰਦਾ ਇੱਥੇ ਆ ਕੇ ਆਪਣੇ ਦੁੱਖ ਦੱਸ ਦਿੰਦਾ ਕਿ ਮੇਰੀ ਆਹ ਪ੍ਰੋਬਲਮ ਹੈ। ਹੁਣ ਤੁਹਾਡਾ ਦਿਲ ਕਰਦਾ ਯਾਰ ਮੈਂ ਲਟਾ ਦਾਂ ਇਹਦੇ ਤੇ, ਕਿੰਨਾ ਕੁ ਲਟਾਉਂਗਾ?
ਕਿੰਨਾ
ਇੱਕ ਵਾਰੀ ਲਟਾ ਦੂੰਗਾ, ਦੋ ਵਾਰੀ ਲਟਾ ਦੂੰਗਾ, ਤਿੰਨ ਵਾਰੀ ਲਟਾ ਦੂੰਗਾ, ਕਿੰਨਾ ਕੁ ਲਟਾਊਂਗਾ? ਫਿਰ ਤੁਹਾਨੂੰ ਲੋਕਾਂ ਨੂੰ ਇਨਸਪਾਇਰ ਕਰਨਾ ਪੈਂਦਾ, ਕਿਉਂਕਿ ਹੁਣ ਵਿਊਜ਼ ਭਾਵੇਂ ਸਾਡੇ ਮਿਲੀਅਨ ਨੇ, ਪਰ ਇੱਥੇ ਜੇ ਦਸ ਨਹੀਂ ਬੈਠੇ ਨਾ ਮੇਰੇ, ਉਹ ਮਿਲੀਅਨ ਵੀ ਜ਼ੀਰੋ ਨੇ।
ਇੰਸਪਾਇਰ ਕਰਨਾ ਪੈਂਦਾ। ਜ਼ੀਰੋ ਨੇ।
ਕਿਉਂਕਿ ਮੈਨੂੰ ਹੁੰਦਾ ਮੈਂ ਇੰਸਟ ਹੁਣ ਇੱਥੇ ਕੋਈ ਵੀ ਅੱਜ ਤੱਕ ਮੇਰੀਆਂ ਨਾ ਜੇ ਦੋ ਸੌ ਇੰਟਰਵਿਊਜ਼ ਹੋਈਆਂ, ਮੈਂ ਕਦੀ ਵੀ ਇੰਟਰਵਿਊ ਇਸ ਜਗ੍ਹਾ ਤੋਂ ਇਲਾਵਾ ਕਿਤੇ ਹੋਰ ਨਹੀਂ ਦਿੱਤੀ।
ਜੀ।
ਕਹਿੰਦੇ, ਮੈਂ ਕਿਹਾ ਇੱਥੇ ਹੀ ਦੇਣੀ। ਕਹਿੰਦਾ ਕਿਉਂ? ਮੈਂ ਕਿਹਾ ਮੈਨੂੰ ਆਪਣੀ ਮਸ਼ਹੂਰੀ ਦੀ, ਸੈਲਫ ਪ੍ਰਮੋਸ਼ਨ ਦੀ ਲੋੜ ਨਹੀਂ ਹੈਗੀ, ਮੈਨੂੰ ਇਹਨਾਂ ਦੀ ਪ੍ਰਮੋਸ਼ਨ ਦੀ ਲੋੜ ਹੈ ਕਿ ਇਹਨਾਂ ਦੀ ਇੰਟਰਵਿਊ ਕਰੋ, ਇਹਨਾਂ ਦੇ ਦੁੱਖ ਸੁਣੋ, ਸ਼ਾਇਦ ਕੋਈ ਆ ਜਾਵੇ।
ਕੋਈ ਆ ਜਾਵੇ।
ਮੇਰੀ ਪੀ ਆਰ ਕਰਕੇ ਤਾਂ ਕੀ ਉਹੀ ਫਾਇਦਾ।
ਬਿਲਕੁਲ।
ਫਿਰ ਅਸੀਂ ਕੋਸ਼ਿਸ਼ ਕਰੀਦੀ ਹੈ ਕਿ ਲੋਕਾਂ ਦੇ ਦੁੱਖ ਲੋਕਾਂ ਤੱਕ ਪਹੁੰਚਾਏ ਜਾਣ।
ਜੀ।
ਉਹ ਇੱਕ ਸੋਸ਼ਲ ਮੀਡੀਆ ਹੀ ਮਾਧਿਅਮ ਹੈ, ਇੱਕ ਉਹੀ ਜ਼ਰੀਆ ਰਹਿ ਗਿਆ ਅੱਜ ਦੇ ਜ਼ਮਾਨੇ 'ਚ। ਲੋਕ ਕਹਿ ਦਿੰਦੇ ਨੇ ਕਿ ਸੋਸ਼ਲ ਸਰਵਿਸ ਦਿਖਾਈ ਦੀ ਨਹੀਂ, ਫਿਰ ਮੈਂ ਉਹਨਾਂ ਨੂੰ ਪੁੱਛਦਾ ਦਾ ਹੱਲ ਤਾਂ ਦੱਸੋ, ਇਹਨਾਂ ਸਾਰਿਆਂ ਦਾ ਹੱਲ ਕਰੋ ਕੀ ਹੈ, ਹਾਂ ਕਿੱਦਾਂ ਲੱਭਾਂਗੇ, ਹੈ ਡੋਨਰਸ ਕਿਵੇਂ ਆਉਣਗੇ?
ਹੱਲ ਤਾਂ ਦੱਸੋ, ਤੇ ਦਿਖਾਵਾਂਗੇ ਨਹੀਂ ਤਾਂ ਕਿਵੇਂ ਲੱਭਾਂਗੇ? ਬਿਲਕੁਲ।
ਹੁਣ ਇੰਨੇ ਲੋਕ ਇੱਥੇ ਡੋਨੇਸ਼ਨ ਕਰਦੇ ਨੇ, ਉਹ ਆਉਂਦੇ ਨੇ, ਉਹ ਸਾਰੇ ਸੋਸ਼ਲ ਮੀਡੀਆ ਤੋਂ ਦੇਖ ਕੇ ਆ ਰਹੇ ਨੇ ਨਾ।
ਦੇਖ ਕੇ ਆ ਰਹੇ ਨੇ, ਸਹੀ ਗੱਲ ਹੈ।
ਦੇਖੋ ਅਸੀਂ ਆਪਣੀ ਜੰਗ 'ਚ ਤਾਂ ਜਾਰੀ ਲੱਗੇ ਹੋਏ ਹਾਂ, ਬਾਕੀ ਕੁਝ ਸਵਾਲਾਂ ਦੇ ਜਵਾਬ ਤਾਂ ਉਹਦੇ ਕੋਲ ਵੀ ਨਹੀਂ ਮਿਲਦੇ ਸਾਨੂੰ ਕਿ ਤੂੰ ਇੰਨੇ ਦੁੱਖ ਜੇ ਸਾਨੂੰ ਦੇਖ ਰਹੇ ਨੇ, ਤੈਨੂੰ ਵੀ ਤਾਂ ਦੇਖ ਰਹੇ ਨੇ।
ਸਹੀ ਗੱਲ।
ਫਿਰ ਉਹ ਕਹਿੰਦਾ ਇਹ ਮੇਲਾ ਰਚਾਇਆ ਹੀ ਮੈਂ ਵਾਂ, ਮੈਂ ਤਾਂ ਤੁਹਾਨੂੰ ਦੇਖ ਰਿਹਾ ਤੁਸੀਂ ਕਿੰਨੇ ਪਾਣੀ 'ਚ ਹੋ।
ਵੀ ਤੁਹਾਨੂੰ ਦੇਖ ਰਹੇ ਹੋ।
ਉਹ ਮੈਨੂੰ ਤਾਂ ਕਹਿੰਦਾ ਪਤਾ ਹੀ ਹੈ ਕਿ ਕੀ ਹੋਣਾ ਹੈ, ਕੱਲ੍ਹ ਕੀ ਹੋਣਾ ਉਹਨੂੰ ਪਤਾ ਹੈ ਆਲਰੇਡੀ, ਬਟ ਉਹ ਸਾਨੂੰ ਦੇਖ ਰਿਹਾ ਕਿ ਸਾਡਾ ਕੀ ਐਕਸ਼ਨ ਰਿਐਕਸ਼ਨ ਕੀ ਹੈ ਸਾਡਾ।
ਆਲਰੇਡੀ ਪਤਾ। ਆਹ ਜਿਹੜੀ ਚੀਜ਼ ਤੁਸੀਂ ਕੀਤੀ ਹੈ, ਇਹ ਤੁਸੀਂ ਥੋੜ੍ਹੀ ਕੀਤੀ ਹੈ, ਤਾਂ ਬਣਾ ਬਣਾ ਕੇ ਹੀ ਭੇਜੀ ਸੀ ਵੀ ਮੈਂ ਇੱਦਾਂ ਕੁਛ ਬਣਾਵਾਂਗਾ।
ਉਹਨੇ ਕਰਾਈ ਹੈ, ਬਸ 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 ਬਸ। ਨਹੀਂ, ਬੜਾ ਸ਼ੁਕਰ ਹੈ ਜੀ ਮਾਲਕ ਦਾ, ਇੰਨੇ ਸਾਲ ਤੋਂ ਕੰਟੀਨਿਊਸਲੀ ਚੱਲੇ ਜਾਣਾ, ਇਹ ਉਹਦੀ ਬਰਕਤ ਤੋਂ ਬਗੈਰ ਹੋ ਹੀ ਨਹੀਂ ਸਕਦਾ, ਤਾਂ ਬੜੀ ਰਹਿਮਤ ਹੈ ਉਹਦੀ। ਆ ਜਾਓ, ਇਹ ਬਾਪੂ ਜੀ ਉਹੀ ਜਿਹੜੇ ਤੁਹਾਨੂੰ ਦਿਖਾਏ ਸੀ ਜਿਨ੍ਹਾਂ ਦਾ ਬੇਟਾ ਹੁਣੀ ਗਿਆ ਸੀ ਨਾ, ਉਹਨਾਂ ਨੂੰ ਦੇ ਦਿਓ। ਬਾਪੂ ਜੀ ਇਹ ਇੱਥੇ ਸੇਵਾ ਕਰਨ ਆਏ ਨੇ, ਇਹ ਪੰਜਾਬੀ ਗਾਣਿਆਂ 'ਚ ਆਰਟਿਸਟ ਨੇ, ਤੇ ਇਹਨਾਂ ਵਾਸਤੇ ਦੁਆਵਾਂ ਕਰਿਓ, ਅਰਦਾਸ ਕਰਿਓ ਕਿ ਮਹਾਰਾਜ ਇਹਨਾਂ ਨੂੰ ਹੋਰ ਦੇਣ ਤੇ ਹੋਰ ਸੇਵਾ ਕਰਨ ਲੋਕਾਂ ਦੀ।
ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਜੀ।
ਵਾਹਿਗੁਰੂ। ਇਹਨਾਂ ਵਾਸਤੇ ਅਰਦਾਸ ਕਰਿਓ, ਇਹਨਾਂ ਵਾਸਤੇ ਅਰਦਾਸ ਕਰਿਓ।
ਵਾਹਿਗੁਰੂ ਜੀ ਉਹਨਾਂ ਨੂੰ ਜ਼ਿਆਦਾ ਦੇਵੇ, ਹਰ ਗੱਡੀਆਂ ਥੱਲੇ ਹੋਣ।
ਵਾਹਿਗੁਰੂ, ਬਹੁਤ ਸ਼ੁਕਰ ਵਾਹਿਗੁਰੂ।
ਖਾਲਸਾ।
ਇਹਨਾਂ ਦਾ ਕੀ ਹੈ?
ਰਾੜ ਪਈ ਸੀ, ਰਾੜ ਕਢਾਈ ਸੀ ਦਵਾਈ ਦਵੂਈ।
ਅੱਛਾ ਹਾਂਜੀ, ਬੈਠੋ, ਦੋ ਮਿੰਟ ਬੈਠੋ, ਬਸ ਕਰਦੇ ਬਾਪੂ ਜੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇਹਨਾਂ ਦੇ ਸਤਿ ਸ਼੍ਰੀ ਅਕਾਲ। ਆ ਲੈ ਲਓ, ਆ ਲੈ ਲਓ, ਲੈ ਲਓ, ਲੈ
ਹਿਮਾਂਸ਼ੂ।
ਤੁਹਾਡਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦਾ, ਤੁਸੀਂ ਮੇਰੀ ਤਾਰ ਕਢਾ।
ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ, ਸ਼ੁਕਰ, ਕੋਈ ਗੱਲ ਨਹੀਂ, ਮਹਾਰਾਜ ਦਾ ਸ਼ੁਕਰ ਹੈ। ਇਹਨਾਂ ਦੀ ਹੱਡੀ ਟੁੱਟੀ ਹੋਈ ਸੀ, ਇਲਾਜ ਕਰਾਉਣ ਜੋਗੇ ਪੈਸੇ ਨਹੀਂ ਸੀ, ਤਾਂ ਇਹਨਾਂ ਦੀ ਤਾਰ ਨਹੀਂ, ਆਹ ਤਾਰ ਨਿਕਲੀ ਹੋਈ ਸੀ, ਇਲਾਜ ਕਰਾਉਣ ਜੋਗੇ ਪੈਸੇ ਨਹੀਂ ਸੀ।
ਹਾਂਜੀ, ਆਹ ਏਡੀ ਵੱਡੀ ਮੇਰੀ ਤਾਰ ਪਾਈ ਹੋਈ ਸੀ। ਹਾਂਜੀ।
ਕਦੋਂ ਤੋਂ ਇਲਾਜ ਨਹੀਂ ਹੋ ਪਾ ਰਿਹਾ ਸੀ?
ਮੈਨੂੰ ਜੀ ਮਹੀਨੇ ਦੋ ਤਿੰਨ ਹੋ ਗਏ ਜੀ।
ਚਲੋ ਅਰਦਾਸ ਕਰਿਓ, ਅੱਜ ਸੇਵਾ ਕਰਨ ਆਏ ਨੇ ਤੁਹਾਡੇ
ਬਾ ਬਿਲਕੁਲ ਜੀ।
ਨਹੀਂ ਨਹੀਂ, ਤੁਸੀਂ ਇਹਨਾਂ ਲਈ ਅਰਦਾਸ ਕਰਿਓ,
ਘਰੇ ਰਾਸ਼ਨ। ਅਰੇ ਨਹੀਂ ਨਹੀਂ, ਸ਼ੁਕਰ।
ਤੁਹਾਡੇ ਧੰਨਵਾਦ ਕਰਦਾ ਭਾਜੀ ਬਹੁਤ ਜ਼ਿਆਦਾ,
ਇਹਨਾਂ ਲਈ ਅਰਦਾਸ
ਹਾਂ, ਬੈਠੋ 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 ਬੈਠੋ, ਕੋਈ ਗੱਲ ਨਹੀਂ, ਬੈਠੋ ਪਲੀਜ਼, ਬੈਠੋ, ਚੇਅਰ ਲਓ।
ਅਨਮੋਲ ਭਾਜੀ।
ਭਾਈ ਹਿਮਾਂਸ਼ੂ, ਹਾਂ, ਪੱਥਰੀ ਦਾ ਆਪਰੇਸ਼ਨ ਹੋਣਾ ਜੀ।
ਹਿਮਾਂਸ਼ੂ, ਇਹਨਾਂ ਨੂੰ ਦੇ ਦਿਓ, ਇਹਨਾਂ ਦੀ ਪੱਥਰੀ ਦਾ ਆਪਰੇਸ਼ਨ ਹੋਣਾ।
ਇਹਦੀ ਮਦਰ ਦਾ ਵੀ।
ਬੈਠੋ ਜੀ, ਬੈਠੋ ਬੇਟਾ, ਅਰਦਾਸ ਕਰਿਓ ਇਹਨਾਂ ਵਾਸਤੇ, ਕਿਉਂਕਿ ਜਿਹੜੇ ਲੋਕ ਪੈਸੇ ਦੇਣ ਵਾਲੇ ਹੁੰਦੇ ਨੇ ਬੜੇ ਜਿਗਰੇ ਵਾਲੇ ਹੁੰਦੇ ਨੇ। ਹਰ ਕੋਈ ਨਹੀਂ, ਅੱਜ ਕੋਈ ਪੰਜਾਹ ਦਾ ਨੋਟ ਨਹੀਂ ਕੋਈ ਦਿੰਦਾ, ਪਰ ਜਿੰਨੇ ਵੀ ਲੋਕ ਇੱਥੇ ਤੁਹਾਡੀ ਹੈਲਪ ਕਰ ਰਹੇ ਨੇ, ਕਹਿਣਾ ਸੌਖਾ ਹੈ, ਕੋਈ ਰਿਸ਼ਤੇਦਾਰ ਨਹੀਂ ਖੜਦਾ, ਪਰ ਜੇ ਲੋਕ ਤੁਹਾਡੀ ਹੈਲਪ ਕਰ ਰਹੇ ਨੇ ਤਾਂ ਇਹਨਾਂ ਵਾਸਤੇ ਅਰਦਾਸਾਂ ਜ਼ਰੂਰ ਕਰਿਓ। ਬੈਠੋ।
Thank you. ਉਹ ਭੈਣ ਨੂੰ ਦੇਣੇ ਜੀ ਉਹ ਵੀ।
ਅੱਛਾ, ਇਹਨਾਂ ਦਾ ਬੱਚਾ ਹੈਂਡੀਕੈਪਡ ਹੈ ਜੀ, ਫੁੱਲੀ ਹੈਂਡੀਕੈਪਡ, ਬੈੱਡ ਰਿਡਨ ਹੈ। ਇਹਨਾਂ ਵਾਸਤੇ ਅਰਦਾਸ ਕਰਿਓ ਜੀ। ਇਹ ਵੀ ਪਿਛਲੇ ਤਕਰੀਬਨ ਚਾਰ ਪੰਜ ਮਹੀਨਿਆਂ ਤੋਂ ਹੈਲਪ ਲੈ ਰਹੇ ਨੇ। ਤਾਂ ਬੱਚਾ ਪੂਰਾ ਹੀ ਬੈੱਡ ਰਿਡਨ ਹੈ, ਮਤਲਬ ਹੱਥਾਂ 'ਚ ਹੀ ਹੈ, ਚੌਦਾਂ ਪੰਦਰਾਂ ਸਾਲ ਦਾ ਬੱਚਾ।
ਜੀ।
ਦਿਓ ਜੀ।
ਜ਼ਰੂਰ, ਸਭ ਠੀਕ ਹੋ ਜਾਏਗਾ।
ਵਾਹਿਗੁਰੂ।
ਇੱਧਰ ਆ, ਇਹਨੂੰ ਦੇਣੇ ਆ ਫਿਸਟੂਲਾ ਵਾਲੇ ਨੂੰ।
ਇਹਨਾਂ ਦੇ ਸਹੁਰਾ ਸਾਹਿਬ ਦਾ ਆਪਰੇਸ਼ਨ ਹੋਣਾ। ਬੈਠੋ ਜੀ, ਇਹਨਾਂ ਵਾਸਤੇ ਅਰਦਾਸ ਕਰਿਓ ਜੀ, ਮਹਾਰਾਜ ਇਹਨਾਂ ਨੂੰ ਹੋਰ ਬਰਕਤ ਪਾਣ।
ਤੁਸੀਂ ਵੀ ਜਲਦੀ ਠੀਕ ਹੋ ਜਾਓ,
ਮਨਿੰਦਰ ਪੇਸ਼ੈਂਟ
ਉਹ ਪਿੱਛੇ ਆ ਜੀ, ਉਹ ਬੱਚਾ ਉਹ।
ਆ ਜਾਓ। ਅਮਨਿੰਦਰ ਪੇਸ਼ੈਂਟ ਜਿਹਦਾ ਸ਼ੂਗਰ ਦਾ ਇਲਾਜ ਚੱਲਦਾ, ਦੇ ਦਿਓ ਇਹਨਾਂ ਨੂੰ।
ਜਲਦੀ ਠੀਕ ਹੋ।
ਬੈਠ ਜਾਓ, ਬੈਠ ਜਾਓ, ਬੈਠ ਜਾਓ।
ਇੱਕ ਆ ਬਸ ਆ ਰਹਿ ਗਏ ਜੀ ਜਿਹਨਾਂ ਦਾ ਜੱਸੇ ਬਾਈ ਦੇ ਪਿੰਡ ਵਾਲੇ।
ਇਹਨਾਂ ਦਾ ਕੀ ਹੈ? ਇਹਨਾਂ ਦਾ ਬੱਚੇ ਦਾ ਐਕਸੀਡੈਂਟ ਹੋਇਆ ਜੀ। ਆਹ ਤੁਹਾਨੂੰ ਸੇਵ ਹੈ ਜੀ। ਹੋਰ ਸਾਡੇ ਕੋਲ ਜਿੰਨੀ ਹੋ ਸਕੀ ਭੈਣੇ ਅਸੀਂ ਹੋਰ ਕਰਾਵਾਂਗੇ। ਇੱਕ ਵਾਰੀ ਅੱਜ ਥੋੜੇ ਡੋਨਰ ਘੱਟ ਸੀਗੇ, ਜਿੰਨੀ ਕੁ ਵੀ ਹੋਈ ਅੱਜ ਅਸੀਂ ਇਹਨਾਂ ਨੂੰ ਦੇ ਦਿਓ, ਇਹਨਾਂ ਨੂੰ।
ਕੋਈ ਨਾ ਜੀ,
ਕੋਈ ਗੱਲ ਨਹੀਂ,
ਸਭ ਠੀਕ,
ਚੜਾਈ ਹੋਵੇ।
ਕੋਈ ਗੱਲ ਨਹੀਂ, ਇਹ ਪੈਸੇ ਜਮ੍ਹਾਂ ਕਰਾ ਕੇ ਅਸੀਂ ਤੁਹਾਨੂੰ ਕੱਲ੍ਹ ਫਿਰ ਮਿਲ ਲਿਓ, ਅਸੀਂ ਹੋਰ
ਮੇਰਾ ਬੱਚਾ।
ਸਭ ਠੀਕ ਹੋ,
ਕਰਾ ਦਾਂ। ਠੀਕ, ਹਾਂ, ਕੱਲ੍ਹ ਆ ਜਿਓ, ਇੰਨਾ ਕੁ ਜਮ੍ਹਾਂ ਕਰਾ ਕੇ ਦੀ ਰਸੀਦ ਲੈ ਕੇ ਆਇਓ। ਹਾਂ, ਬੈਠੋ, ਜਾਇਓ ਨਾ ਕੋਈ, ਇਹਨਾਂ ਵਾਸਤੇ ਅਰਦਾਸ ਕਰਿਓ।
ਕੋਈ ਨਾ ਜੀ, ਐਕਸਰਾ ਜੀ ਉਸ ਕਰਾ ਲੂੰਗੀ।
ਬੈਠ ਬੈਠੋ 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 ਮਾਤਾ ਜੀ, ਬੈਠੋ।
ਕੋਈ ਨਾ ਜੀ, ਚੜਾਈ। ਮੇਰੇ ਬੱਚੇ ਬਾਰੇ ਸੋਚਿਆ ਨਾ ਮਾਲਕ, ਮੇਰੇ ਡੰਡੀ ਤੀਵੀਂ ਦਾ ਤੁਸੀਂ ਸੋਚਿਆ।
ਵਾਹਿਗੁਰੂ। ਚਲੋ ਬੈਠੋ
ਸਭ ਠੀਕ ਹੋ ਜਾਏਗਾ ਮਾਤਾ ਜੀ, ਸਭ ਠੀਕ ਹੋ।
ਬੈਠੋ ਬੈਠੋ ਬੈਠੋ।